ਉਹ ਨਹੀਂ ਕਰਦੇ ਯਾਰ ਤੁਸੀਂ ਮੋਬਾਈਲ ਤੇ ਲੈ ਸਕਦੇ ਹੋ ਯਾਰ ਬ੍ਰਦਰ ਅਸੀਂ ਪੋਟੇ ਨਹੀਂ ਆਈ ਸਰ ਇਹਨਾਂ ਨੂੰ ਪਤਾ ਸਾਰੇ კანਨੂਨ ਦਾ ਪਤਾ ਸਭੀ ਫੋਨ ਤੇ ਕੋਲੋਂ ਮੈਂ ਫੋਨ ਤੋਂ ਭਾਈ ਭਾਜੀ ਮੇਰੀ ਗੱਲ ਨਾ ਇਹ ਪਬਲਿਕ ਕਾਹੀ ਹੋ ਗਿਆ ਉਹਨਾਂ ਦਾ ਦਾਦਾ ਪਹਾੜਾ ਆਪਾਂ ਕਰਦਾ ਕਿ ਫੋਨ ਤੇ ਬਾਅਦ ਚ ਲਾਉਂਦੇ ਕੋਈ ਗੱਲ ਆ ਅੱਖੀਂ ਕੋ ਲਾ ਲੈ ਜਨਾਬ ਜਿਆ ਪਿਆ ਉਹ ਅਸੀਂ ਨਾਲ ਉਹ ਗਾਦੀ ਇਹਨਾਂ ਨੇ ਉਹ ਬੰਦਾ ਸਾਡਾ ਮਾਰਦਾ ਛੱਡੋ ਤਾਂ ਪਤਾ ਲੱਗ ਜਾਂਦਾ ਰੱਖਿਆ ਹਾਜ਼ਰ ਕੀਤਾ ਕੁਛ ਨਹੀਂ ਜਾਣ ਦੇ ਹੀ ਆਪਣੇ ਰਸਤੇ ਤੋਂ ਸਾਈਡ ਮਾਰ ਸਾਈਡ ਮਾਰੀ ਜੋ ਗ੍ਰਿੱਲਾ ਨਾਲ ਵੱਜ ਕੇ ਉਹ ਸਾਈਡ ਨੂੰ ਡਿੱਗੇ ਆ ਤੇ ਫਿਰ ਉਹ ਬੈਗ ਬੈਗ ਟਾਇਰ ਉੱਤੇ ਚੜ ਗਿਆ ਉੱਤੇ ਘਰ ਛਾਤੀ ਤੇ ਟਰੱਕ ਵਾਲੇ ਦੀ ਗਲਤੀ ਹਾਂਜੀ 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 ਕਿ ਕਿ ਵੀ ਟਰੱਕ ਕੋਲ ਆ ਭੱਜ ਜਾਂਦੀ ਕੋਈ ਕਰ ਆ ਹਾਂਜੀ ਭੱਜ ਜਾਂਦਾ ਚੌਂਕ ਤੋਂ ਜਾ ਕੇ ਫੜ ਕੇ ਲੈਂਦੇ ਚੌਂਕ ਚੋਂ ਟਰੱਕ ਵਾਲੇ ਕੋਈ ਨਸ਼ਾ ਨਹੀਂ ਆ ਲੱਗਦਾ ਸ਼ਾਇਦ ਲੱਗਦਾ ਹੈ ਨਸ਼ੇ ਦੇ ਨਸ਼ਾ ਕੀਤਾ ਹੋਵੇ ਸ਼ਾਇਦ ਤੰਲਾ ਨਹੀਂ ਯਤੂ ਜੀ ਨਾਲ ਕੋਸ਼ਿਸ਼ ਕਰਦੇ ਟਰੱਕ ਵਾਲਾ ਭੱਜ ਹਾਂਜੀ ਹਾਂਜੀ ਭੱਜ ਸਕਦੇ ਭੱਜ ਸਕਦੇ ਨਾ ਹੁੰਦੀ ਇਹ ਦੇ ਵੀਰੇ ਨੇ ਭੱਜਣਾ ਹਰਮੇਸ਼ ਮਸੀ ਹੈ ਸਾਰੇ ਨਾਲ ਇੱਕ ਗੱਲ ਬਾਤ ਨਹੀਂ ਜਿਹੜਾ ਸਰ ਮੈਂ ਉੱਥੇ ਪਿਆਜ਼ ਵੇਚਦਾ ਤੇ ਸਾਡੇ ਨਾ ਸਿੱਧਾ ਹੀ ਮਤਲਬ ਐਦਾਂ ਉਹ ਬੰਦਾ ਜਾ ਰਿਹਾ ਹੀ ਰਸਤੇ 'ਚ ਕੋਈ ਜਾਮ ਨਹੀਂ ਹੀ ਲੱਗਾ ਤੇ ਇਹ ਟਰੱਕ ਵਾਲੇ ਨੇ ਸਾਈਡ ਲਾ ਕੇ ਨਾ ਤੇ ਗ੍ਰਿੱਲਾ 'ਚ ਮਾਰ ਕੇ ਤੇ ਉਹਦੇ ਟਾਇਰ ਹੇਕ ਰਿਹਾ ਘੜਾਤਾ ਤੇ ਭਈਏ ਨੇ ਭੱਜਣ ਦੀ ਕੋਸ਼ਿਸ਼ ਕੀਤੀ ਆ ਜਿੱਦਾਂ ਮਤਲਬ ਤੇ ਨਾ ਗਾੜੀਆਂ ਲਾਲ ਬੱਤੀ ਹੁੰਦੀ ਤੇ ਇਹਨੇ ਭੱਜਣਾ ਸੀ ਹਾਂਜੀ ਟਰੱਕ ਭੱਜਾਣਾ ਹੀ ਤੇ ਨਾ ਫੜਦੇ ਆਹ ਜੀਰ ਦੇ ਪੰਜ ਮੁੰਡੇ ਗਏ ਆਂ ਹੀ ਗਾੜੀਆਂ ਤੇ ਇਹ ਵੀਰੇ ਇੱਕ ਸ਼ੀਸ਼ਾ ਵੀ ਨਹੀਂ ਖੋਲਦੇ ਉੱਥੋਂ ਸ਼ੀਸ਼ਾ ਦੇਣਾ ਪੜਿਆ ਗਿਆ ਧੱਕੇ ਨਾਲ ਫਰ ਬੜੀ ਜ਼ੋਰ ਨਾਲ ਲੈਂਦਾ ਇਹਨਾਂ ਨੂੰ ਟਰੱਕ ਵਿੱਚ ਹੋਰ ਹੋਰ ਟਰੱਕ ਵਿੱਚ ਇਹ ਜੇ ਕਹਿੰਦੇ ਅਸੀਂ 4-5 ਜਾਣੇ ਆ ਪਰ ਆਂ ਜਦੋਂ ਮੌਕੇ ਤੇ ਫੜਿਆ ਉਹ ਦੋ ਜਾਣੇ ਹੀ ਏ ਉਹ ਤਾਂ ਕਹਿੰਦੇ ਕਿ ਡਰਦੇ ਭੱਜ ਗਏ ਆ ਪਰ ਆਂ ਹੀ ਮੌਕੇ ਤੇ ਗਏ ਤੇ ਦੋ ਜਾਣੇ ਹੀ ਏ ਨਸ਼ੇ ਦੇ ਹਾਲ ਚ ਲੱਗਦੇ ਪਏ ਆ ਨਸ਼ੇ ਦੇ ਵਿੱਚ ਕਿਉਂਕਿ ਭਈਏ ਕੋਲ ਲਾਇਸੈਂਸ ਵੀ ਨਹੀਂ ਹੈਗਾ ਰਾਜਸਥਾਨ ਦਾ ਭਈਆ ਮੇਰਾ ਨਾਮ ਦੌੜਾ ਸਿੰਘ ਆ ਤੇ ਮੈਂ ਨਾ ਇੱਥੇ ਸਲਾਈ ਵਾਲੀ ਦੁਕਾਨ ਤੇ ਕੰਮ ਕਰਦਾ ਇਹ ਟਰੱਕ ਵਾਲਾ ਮਗਰੋਂ ਤੇਜ਼ ਆਇਆ ਤੇ ਇਹ ਮੋਟਰਸਾਈਕਲ ਵਾਲੇ ਭਾਈ ਜਾਣ ਦੇ ਇਹਨਾਂ ਨੇ ਸਾਈਡ ਮਾਰੀ ਪਹਿਲਾਂ ਇਹ ਵਜੇ ਗ੍ਰਿੱਲਾਂ 'ਚ ਗ੍ਰਿੱਲਾਂ 'ਚ ਵੱਜ ਕੇ ਜਦੋਂ ਥੱਲੇ ਡਿੱਗੇ ਤਾਂ ਉਹਨਾਂ ਦਾ ਟਾਇਰ ਚੜ ਗਿਆ ਉੱਤੇ ਇਹਦੇ ਇਹਨਾਂ ਦੀ ਚੈਸਟ ਤੇ ਚੈਸਟ ਪ੍ਰੈਸ ਹੋ ਗਈ ਤੇ ਇਹ ਭੱਜ ਗਏ ਇਹ ਚੌਂਕ 'ਤੇ ਜਾ ਕੇ ਉੱਥੋਂ ਇਹਨਾਂ ਨੂੰ ਫੜ ਕੇ ਲਿਆਂਦਾ ਇਹ ਕਾਫੀ ਜਣੇ 3-4 ਤੇ ਭੱਜ ਗਏ ਤੇ 2 ਜਣੇ ਕਾਬੂ ਆ ਗਏ ਸ਼ੀਸ਼ੇ ਚਾਰ ਕੇ ਤੇ ਅੰਦਰੋਂ ਕਹਿੰਦੇ ਅਸੀਂ ਬੁਆ ਨਹੀਂ ਖੋਲਣਾ ਸ਼ੀਸ਼ਾ ਨਹੀਂ ਖੋਲਦੇ ਸ਼ੀਸ਼ਾ ਨਹੀਂ ਖੋਲਦੇ ਤਾਂ ਉਹਨਾਂ ਨੂੰ ਕੁੱਟ-ਕੁੱਟ ਕੇ ਸ਼ੀਸ਼ਾ-ਸ਼ੂਆ ਤੋੜ-ਤੋੜ ਕੇ ਤੇ ਫੇਰ ਲਿਆਉਂਦੇ ਇਹਨਾਂ ਨੂੰ ਇੱਥੇ ਇਹ ਤੇ ਭੱਜ ਲਏ ਜੇ ਗੱਡੀ ਨਾਲ ਕੇ ਆਉਂਦੀ ਜਾਮ ਨਾਲ ਲੱਗਦਾ ਜੇ ਗੱਡੀ ਜੇ ਕਰਕੇ ਮਤਲਬ ਫੜਿਆ ਗੱਡੀ ਗੱਡੀ ਜਾਮ ਲੱਗ ਗਿਆ ਤਾਂ ਫੜੇਗੇ ਨਹੀਂ ਤੇ ਇਹਨਾਂ ਫੜੇ ਨਹੀਂ ਜਣਾ ਫਰਾਰ ਹੋ ਜਣਾ ਸੀ ਇਹਨਾਂ ਨੇ ਟਰੱਕ ਮੋੜਨ ਲੱਗੇ ਹੋਇਆ ਜੀ ਇਹਨਾਂ ਨੇ ਆਪਣੇ ਵੱਲ ਸਿੱਧਾ ਜਾਂਦਾ ਖਾਲੀ ਸੜਕ ਹੀ ਇਹਨਾਂ ਨੇ ਆਪਣੇ ਵੱਲ ਜਾ ਕੇ ਪਤਾ ਨਹੀਂ ਕੀ ਹੋਇਆ ਕੱਟ ਮ ਖਾਲੀ ਛੜ ਕੇ ਹੀ ਕੋਈ ਜਾਮਣੀ ਹੀ ਲੱਗਾ ਉਹ ਤੋਂ ਸਰ ਸਾਨੂੰ ਨਾ ਕੰਪਲੇਂਟ ਆਈ ਸੀ 112 ਤੋਂ ਕਿ ਇਹ ਐਕਸੀਡੈਂਟ ਹੋਇਆ ਵਾ ਜਿ ਉਸੇ ਜਿਹੜੇ ਮੌਕੇ ਤੇ ਪਹੁੰਚੇ 2 ਮਿੰਟ ਚ ਤੇ ਵੇਖਿਆ ਆਗੇ ਮੌਕੇ ਤੇ ਆਈ ਵੇਦੀ ਹਸਪੀਟਲ ਆਏ ਆ ਜਿੱਥੇ ਇੱਕ ਬੰਦੇ ਦੀ ਡੈਥ ਹੋ ਗਈ ਸੀ ਉਹਨਾਂ ਜਿਹੜਾ ਜਿਹੜੇ ਟਰੱਕ ਚ ਚਲਾਉਣ ਦੇ ਸੀ ਬੰਦੇ ਉਹਨਾਂ ਕੋ ਪੁੱਛਿਆ ਵੀ ਇਹ ਕਿੱਦਾਂ ਹੋਇਆ ਵਾ ਉਹ ਕਹਿੰਦੇ ਕਿ ਅਸੀਂ ਸਿੱਧਾ ਆ ਰਹੇ ਹਾਂ ਤੇ ਭਾਜੀ ਜਿਹੜੇ ਸੀ ਇਹਨਾਂ ਨੇ ਪੈਟਰੋਲ ਪੰਪ ਤੋਂ ਤੇਲ ਪਵਾਇਆ ਵਾ ਤੇਲ ਪਾ ਕੇ ਤੇ ਬਾਅਦ ਮੁੜ ਕੇ ਇਹਨਾਂ ਨੇ ਸਿੱਧੀ ਗੱਡੀ ਖੱਢੀ ਆ ਤੇ ਡਿਵਾਈਡਰ ਦੇ ਵੇਖਿਆ ਨੇ ਵਿਚੇ ਨਾਲ ਡਵਾਈਡਰ ਦੇ ਬਾਅਦ ਕਿਤੇ ਬਾਹਰ ਮੁੜ ਕੇ ਰੱਖ ਤੇ ਥੱਲੇ ਇਹਨਾਂ ਦਾ ਜਿਹੜਾ ਇਥੋਂ ਟਾਇਰ ਲੱਕ ਕੇ ਆਉਂਦੇ ਸੀ ਲੋਕਾਂ ਤੇ ਵੀ ਇਹਨਾਂ ਨੇ ਭਜਾਉਣ ਦੀ ਕੋਸ਼ਿਸ਼ ਕੀਤੀ ਹਾਂ ਮੌਕੇ ਤੇ ਭਜਾਉਣ ਦੀ ਕੋਸ਼ਿਸ਼ ਕੀਤੀ ਸੀ ਇਹਨਾਂ ਨੇ ਤੇ ਭਾਰੇ ਮੌਕੇ ਤੇ ਫੜ ਕੇ ਤੇ ਆ ਫੜ ਲਿਆ ਆਪਾਂ ਬੰਦੇ ਫੜਦੇ ਦੋ ਜਣੇ ਫੜੇ ਬੰਦੇ ਨੇ ਨਸ਼ੇ ਦੀ ਹਾਲਤ ਚ ਨਹੀਂ ਹੈਗੇ ਨਹੀਂ ਨਹੀਂ ਨਸ਼ੇ ਦੀ ਹਾਲਤ ਚ ਨਹੀਂ ਹੈਗੇ ਫਿਲਹਾਲ ਤੇ ਕਿੱਥੋਂ ਦੇ ਆ ਡਰਾਈਵਰ ਇਹ ਦੱਸਿਆ ਉਹਨਾਂ ਨੇ ਪਤਾ ਕਰਨ ਦੇ ਆ ਗਰਦਾਸਪੁਰ ਦੇ ਆ ਵੈਸੇ ਕਹਿੰਦੇ ਆ ਬਾਕੀ ਸਾਰੀ ਵੇਖ ਕੇ ਪੁੱਛਾਈ ਕੋਸ਼ਿਸ਼ ਕੀਤੀ ਫਿਰ ਵੀ ਤੁਹਾਨੂੰ ਦੱਸਦਾ ਕੋਈ ਗੱਲ ਹੈ ਹੈਵੀ ਵੀਕਲ ਇਤਰੂ ਲੰਘ ਨਹੀਂ ਸਕਦੇ ਕੋਈ ਪਰਚਾ ਕੋਈ ਜਾਚ ਰੋਕਦਾ ਨਹੀਂ ਆ ਜੀ ਜਦੋਂ ਜਦੋਂ ਟਾਈਮ ਦਿੱਤਾ ਵਾ ਤਿੰਨ ਸਮੇਂ ਟ੍ਰੈਫਿਕ ਦਾ ਹੈਵੀ ਵੀਕਲ ਲੰਘ ਨਹੀਂ ਸਕਦੇ ਇਸੋਂ ਜੀ ਉਹ ਕਿਤਨਾ ਨੰਗੇ ਆ ਐਸੇ ਵੀ 10 ਵਜੇ ਤੋਂ ਬਾਅਦ ਵਹਿ ਨਹੀਂ ਹਮੇ ਵੀ ਕੋਈ ਐਂਟਰੀ ਹੋਗੀ ਹਾਂਜੀ ਹਾਂਜੀ ਓਰ ਓਰ ਸਰ ਤੁਸੀਂ ਜਿੱਦਾਂ ਵੀ ਜੋ ਵੀ ਆ ਉਹ ਸਾਰਾ ਕੁਝ ਰੋਕ ਕੇ ਹੀ ਆ ਇਹਨਾਂ ਦਾ ਕੋਈ ਵੇਰਨਾ ਪੁੱਛਣਾ ਕਿਉਂ ਕਿੱਦਾਂ ਲੰਘੇ ਆ ਕੀ ਕਰਨੇ ਸੀ ਉਹ ਸਾਰਾ ਕੁਝ ਪੁੱਛ ਕੇ ਦੱਸ ਦਿੰਨੇ ਆ ਜਿੱਦਾਂ ਜੋ ਵੀ ਹੋਊਗਾ ਕੋਈ ਲਾਇਸੈਂਸ ਕੋਈ ਹੈਗਾ ਨਾ ਉਹ ਸਾਰਾ ਕੁਝ ਵੇਖ ਕੇ ਤੁਹਾਨੂੰ ਦੱਸ ਦਿੰਨੇ ਕੋਈ ਨਹੀਂ ਹੋ ਜਾ ਚੈੱਕ ਕਰ ਲੈਂਦੇ ਆ ਆਪਾਂ ਮੇਰੇ ਜੀ ਮਾਲਕਾਂ ਨਾਲ ਮਾਲਕ ਵੀ ਮਾਲਕ ਵੀ ਇਹਨਾਂ ਦੇ ਉਧਰ ਦੱਸਣਗੇ ਰਾਜਸਥਾਨ ਆਉਂਦੇ ਮੇਰੇ ਖਿਆਲ ਚ ਲਾਇਸੈਂਸ ਤਾਂ ਮੁੱਖ ਤੇ ਹੋਣਾ ਚਾਹੀਦਾ ਕੋਲ ਬੰਦੇ ਦੇ ਆਪਾਂ ਵੇਖ ਕੇ ਚੈੱਕ ਕਰਕੇ ਭਾਈ ਸਾਰਾ ਕੁਝ ਸਾਰਾ ਕੁਝ ਸਾਰਾ ਕੁਝ ਦੱਸ ਦਿੰਨੇ ਆ ਨਾ ਉਹ ਜੇ ਬੰਦੇ ਫੜੇ ਆ ਤੇ ਸਾਰਾ ਕੁਝ ਵੇਖ ਕੇ ਤੁਹਾਨੂੰ ਦੱਸ ਦਿੰਨੇ ਸਾਰਾ ਕੁਝ ਸਰ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ ਪੁਲਿਸ ਵੱਲੋਂ ਜੋ ਵੀ ਕਾਰਵਾਈ ਬੰਦੀ ਕਾਰਵਾਈ ਹੋ ਗਈ ਉਹ ਪੂਰੀ ਪੁਲਿਸ ਹਾਂਜੀ ਜਿਨ੍ਹਾਂ ਦਾ ਐਕਸੀਡੈਂਟ ਆਇਆ ਰਿ ਡੈਥ ਹੋ ਗਈ ਹੈ ਕੀ ਉਹ ਪੱਤਰਕਾਰ ਹੀ ਹਰਦੀਪ ਸਿੰਘ ਹੀ ਬਹੁਤ ਵਧੀਆ ਬੰਦੇ ਇਹ ਪੱਤਰਕਾਰ ਸਾਹਿਬ ਹੀ ਬੜੀ ਵਾਰੀ ਆਪਾਂ ਵੀ ਵੇਖ ਚੁੱਕੇ ਮਿਲ ਚੁੱਕੇ ਹਨ ਉਹਨਾਂ ਨੂੰ ਬੜੇ ਵਧੀਆ ਇਨਸਾਨ ਹੀ ਹੋ ਜਿਨ੍ਹਾਂ ਦਾ ਡੈਥ ਹੋ ਗਈ ਹੈ ਹਰਦੀਪ ਸਿੰਘ ਹੀ ਪੱਤਰਕਾਰ ਹੀ